ਹੈਲੋ ਦੋਸਤੋ, ਦੋਸਤੋ ਮੈਨੂੰ ਆਫ ਕੈਮਰਾ ਮੇਰੇ ਨਾਲ ਜਿਹੜੇ ਕੈਮਰਾਮੈਨ ਨੇ ਇਹ ਕਹਿ ਰਹੇ ਸੀ ਕਿ ਤੁਸੀਂ ਬਹੁਤ ਦੇਸ਼ ਘੁੰਮ ਲਏ, ਕੀ ਐਕਸਪੀਰੀਅੰਸ ਗੇਨ ਕੀਤਾ, ਸਾਨੂੰ ਦੱਸੋ ਕਿਹੜੇ ਦੇਸ਼ ਵਿੱਚ ਕਿਹੋ ਜਿਹਾ ਕਲਚਰ ਹੈ, ਕਿਹੋ ਜਿਹਾ ਮਾਹੌਲ ਹੈ। ਸੋ ਮੈਂ ਉਹਨਾਂ ਨੂੰ ਕਿਹਾ ਕਿ ਦੋਸਤੋ, ਮੈਂ Canada, America, Australia, England, Dubai, Jordan, Muscat, ਕਿਸੇ ਵੀ ਕੰਟਰੀ 'ਚ ਨਹੀਂ ਜਾ ਸਕਿਆ। ਮੈਂ ਤੁਹਾਡੇ ਕੋਲ ਆ ਗਿਆ। ਤੁਹਾਡੇ ਕੋਲ ਆ ਕੇ ਮੈਂ ਮਾਹੌਲ ਦੇਖਿਆ, ਬੜੇ ਮਾਹੌਲ ਦੇਖੇ ਨੇ ਤੁਹਾਡੇ ਕੋਲ ਆ ਕੇ। ਸਭ ਤੋਂ ਪਹਿਲਾਂ ਮੈਂ ਇੱਕ ਇਨਸਾਨ ਦੇਖਿਆ ਜੋ ਦੂਸਰੇ ਦੇ ਨੂੰ ਕਨਵਿੰਸ ਕਰ ਰਿਹਾ ਸੀ ਕਿਸੇ ਨੂੰ, ਤੇ ਉਹਨੂੰ ਪੁੱਛਦਾ, ਤੁਸੀਂ ਕੀ ਕਾਰੋਬਾਰ ਕਰਦੇ ਹੋ? ਕਹਿੰਦਾ, ਮੇਰੀਆਂ ਮਿੱਲਾਂ ਨੇ। ਕਹਿੰਦਾ, ਕਾਹਦੀਆਂ ਮਿੱਲਾਂ ਨੇ? ਕਹਿੰਦਾ, ਸ਼ੂਗਰ ਮਿਲ, ਆਇਲ ਮਿਲ ਤਾਂ ਮੇਰੀਆਂ ਨਹੀਂ ਹੈਗੀਆਂ, ਇਹਨੂੰ ਮਿਲ, ਉਹਨੂੰ ਮਿਲ, ਇਹਨੂੰ ਮਿਲ, ਉਹ ਮਿੱਲਾਂ ਨੇ ਮੇਰੀਆਂ। ਸੋ ਅੱਜ ਦੀ ਡੇਟ ਦੇ ਵਿੱਚ ਇਹੀ ਕੁਛ ਹੈ, ਇੱਕ ਬੰਦਾ ਦੂਸਰੇ ਨੂੰ ਮੂਰਖ ਬਣਾ ਰਿਹਾ। ਸੋ ਤੁਸੀਂ ਹੱਸਦੇ ਤਾਂ ਪਏ ਹੋਵੋਗੇ, ਪਰ ਇਹ ਦੋਸਤੋ ਅਸਲੀਅਤ ਜੇ, ਹਰ ਕੋਈ ਦੂਸਰੇ ਨੂੰ ਮੂਰਖ ਬਣਾ ਕੇ ਹੀ ਅੱਜ ਇੱਕ ਬੰਦੇ ਦੇ ਮੋਢੇ ਤੇ ਪੈਰ ਰੱਖ ਕੇ ਉਹਨੂੰ ਦਬਾ ਕੇ ਦੂਜਾ ਪੌੜੀ ਉੱਪਰ ਚੜ੍ਹ ਰਿਹਾ ਹੈ, ਦੂਜਾ ਪੈਰ ਉੱਪਰ ਰੱਖ ਰਿਹਾ ਹੈ। ਇਹ ਦਸਤੂਰ ਬਣ ਚੁੱਕਿਆ ਹੈ। ਮੈਂ ਵਾਕਈ ਹੀ ਬਾਹਰ ਕਾਫੀ ਦੇਸ਼ਾਂ 'ਚ ਘੁੰਮਿਆ। ਇੱਕ ਦੇਸ਼ ਦੀ ਮੈਂ ਤੁਹਾਨੂੰ ਗੱਲ ਸੁਣਾਉਣਾ। ਮੈਂ ਏਅਰਪੋਰਟ ਤੇ ਖੜਾ ਸੀ, ਪਲੇਨ ਲੇਟ ਹੋ ਗਿਆ, ਸਾਨੂੰ ਵੇਟਿੰਗ ਲਾਉਂਜ 'ਚ ਬਿਠਾ ਦਿੱਤਾ ਗਿਆ। ਸਾਨੂੰ ਉੱਥੇ ਡਿਨਰ ਕੂਪਨ ਮਿਲ ਗਏ, ਅਸੀਂ ਡਿਨਰ ਲੈ ਕੇ ਖਾਣ 'ਚ ਮਸਰੂਫ ਹੋ ਗਏ। ਮੇਰੇ ਨਾਲ ਇੱਕ ਬੜੀ ਮੁਅੱਜ਼ਿਜ਼ ਫੋਰਨਰ ਅੰਗਰੇਜ਼ ਬੰਦਾ ਆ ਕੇ ਬੈਠ ਗਿਆ। ਉਹ ਮੇਰੇ ਨਾਲ ਹਿੰਦੀ 'ਚ ਗੱਲ ਕਰ ਰਿਹਾ ਸੀ। ਜਦੋਂ ਉਸਨੇ ਮੇਰੇ ਨਾਲ ਗੱਲ ਕੀਤੀ ਤੇ ਮੈਂ ਕਿਹਾ, ਤੁਸੀਂ ਕੀ ਕਾਰੋਬਾਰ ਕਰਦੇ ਹੋ? ਕਹਿੰਦਾ, ਜੀ ਕਾਰੋਬਾਰ ਕਾਹਦਾ? ਕਹਿੰਦਾ, ਮੈਂ ਤਾਂ ਬਹੁਤ ਵੱਡਾ ਕ੍ਰਿਮੀਨਲ ਹਾਂ ਕਹਿ ਲਓ, ਕਈ ਮਰਡਰ ਕੀਤੇ ਨੇ, ਕਈ ਮੇਰੇ ਤੇ ਕਾਰਾਂ ਚੋਰੀ ਦੇ ਇਲਜ਼ਾਮ ਨੇ, ਏਟੀਐਮ ਤੋੜਨ ਦੇ, ਬੈਂਕ ਫਰਾਡ ਦੇ, ਮੇਰੇ ਤੇ ਬਹੁਤ ਜ਼ਿਆਦਾ ਕੇਸ ਚੱਲ ਰਹੇ ਨੇ ਔਰ ਮੈਂ ਕਈ ਲੋਕਾਂ ਦਾ ਵੀ ਪੈਸਾ ਦੇਣਾ, ਲੋਨ ਵੀ ਬਹੁਤ ਦੇਣੇ ਨੇ, ਪਰ ਮੈਂ ਸਭ ਤੋਂ ਬਚਿਆ ਫਿਰਦਾ, ਮੈਂ ਭੱਜਿਆ ਫਿਰਦਾ ਬਚ ਕੇ। ਤੇ ਮੈਂ ਕਿਹਾ, ਤੁਸੀਂ ਪਲੇਨ 'ਚ ਜਾ ਰਹੇ ਹੋ, ਹਿੰਦੁਸਤਾਨ ਕਿਉਂ ਜਾ ਰਹੇ ਹੋ? ਕਹਿੰਦਾ, ਮੈਨੂੰ ਕਿਸੇ ਨੇ ਕਿਹਾ ਸੀ ਕਿ ਭਾਈ ਹਿੰਦੁਸਤਾਨ ਜਾ ਕੇ ਪੋਲੀਟੀਸ਼ੀਅਨ ਬਣ ਜਾ, ਤੇਰੇ ਜਿੰਨੇ ਕੇਸ ਨੇ ਸਾਰੇ ਖਤਮ ਹੋ ਜਾਣਗੇ।
ਮੈਂ ਹਿੰਦੁਸਤਾਨ 'ਚ ਪੋਲੀਟੀਸ਼ੀਅਨ ਬਣਨ ਜਾ ਰਿਹਾ। ਮੈਨੂੰ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸੋਗੇ ਕਿ ਉਹ ਬੰਦੇ ਨੇ ਠੀਕ ਕਿਹਾ ਕਿ ਗਲਤ? ਮੈਂ ਸੱਸੋ ਪੰਚ ਪੈ ਗਿਆ ਕਿ ਇਹ ਵਾਕਈ ਮੈਂ ਤਾਂ ਇੱਥੇ ਕੁਛ ਇਹੋ ਜਿਹਾ ਹੈਗਾ। ਇਹ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣਾ ਕਿ ਵਾਕਈ ਹਿੰਦੁਸਤਾਨ ਪੋਲੀਟੀਸ਼ੀਅਨ ਬਣਨ ਤੋਂ ਬਾਅਦ ਸਾਰੇ ਕੇਸ ਖਤਮ ਹੋ ਜਾਂਦੇ ਨੇ। ਬਹੁਤ ਮਿਹਰਬਾਨੀ, ਕਮੈਂਟ ਕਰਕੇ ਦੱਸਣਾ। ਧੰਨਵਾਦ।